Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਸੋਨਾਲੀਕਾ ਸੱਤ ਸੌ ਪੰਜਾਹ ਪੰਜਾਬ ਨੰਬਰ ਡਬਲ ਕਲੱਚ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ tractor ਸੇਲ ਲਈ ਆਇਆ ਹੋਇਆ ਹੈ। ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ tractor ਹੈ ਜੀ। ਵੀਡੀਓ ਦੇ ਵਿੱਚ tractor ਦੀ ਕੰਡੀਸ਼ਨ ਨੂੰ ਤੁਸੀਂ ਦੇਖ ਸਕਦੇ ਹੋ। ਵਧੀਆ ਘਰ ਵਿੱਚ ਸਾਂਭਿਆ ਹੋਇਆ tractor, ਘਰ ਵਿੱਚ ਰੱਖਣ ਵਾਲਾ ਹੈ ਜੀ ਇਹ। ਇਸ ਦਾ ਰੇਟ ਰੱਖਿਆ ਗਿਆ ਹੈ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਇਹ ਏਰੀਆ ਹੈ ਜੀ ਪਿੰਡ ਮੱਲਣ ਕੋਲ ਢਾਣੀ ਕੋਠੇ ਅਮਨਗੜ੍ਹ ਵਾਲੇ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਨਵੇਂ ਇੱਕ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ tractor ਬਾਰੇ ਹੋਰ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸਾਡੇ ਕੋਲ ਟਰਾਲਾ ਸੋਲਾਂ ਸੱਤ ਦਾ ਪਲਾਹਾ ਐਗਰੋ ਵਰਕਸ ਦੀ ਬਣੀ ਹੋਈ ਬਿਨਾਂ ਜੈਕ ਤੋਂ ਟਰਾਲੀ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਨਾਲ ਦੇ ਟਾਇਰਾਂ ਜੀ ਅੱਸੀ ਪੈਸੇ, ਰੇਲ ਦਾ ਹਿੱਸਾ ਦਸ ਨਟੀ ਹੱਬ ਦਸ ਇੰਚੀ ਐਸਸੀ ਚਾਸੀ ਟਾਟਾ ਸੇਲ ਦਾ ਮਾਲ ਲੱਗਿਆ ਆ। ਵਾੜ ਤੇ ਫਰਸ਼ ਬੇਦਾਗ, ਫੁੱਲ ਹੈਵੀ ਟਰਾਲਾ ਬਣਿਆ ਹੋਇਆ ਹੈ ਜੀ। ਫਰਸ਼ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਨਹੀਂ ਹੈ ਜੀ। ਵਧੀਆ ਕੰਡੀਸ਼ਨ ਦੇ ਵਿੱਚ ਟਰਾਲਾ ਹੈ। ਵੇਚਣ ਵਾਲੇ ਵੀਰ ਦਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਸਾਡੇ ਕੋਲ ਫੋਰਡ ਛੱਤੀ ਸੌ ਫੁੱਲ modified ਆਇਆ ਹੋਇਆ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ, tractor ਵੇਖਣ ਦੇ ਉੱਨੀ ਸੌ ਇਕਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਲਰਨਰ ਦਾ ਨੰਬਰ ਆ tractor ਵੀਰੇ। ਟੋਟਲੀ ਮੋਡੀਫਾਈ ਹੋਇਆ, ਇੰਜਨ ਗੇਅਰ, ਚਾਰੋਂ ਟਾਇਰ ਨਵੇਂ ਆ, ਓਕੇ ਦਾ ਪੇਂਟ ਆ। ਰੇਟ ਇੱਕ ਲੱਖ ਪਚਾਨਵੇਂ ਹਜ਼ਾਰ, ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ ਆ ਜੀ।
ਵੀਡੀਓ ਦੇ ਵਿੱਚ ਮਾਲਕ ਵੀਰ ਨੇ tractor ਦੀ ਡਿਟੇਲ ਬਾਰੇ ਦੱਸ ਹੀ ਦਿੱਤਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ tractor ਤਿਆਰ ਕੀਤਾ ਹੋਇਆ ਹੈ। ਕਿਸੇ ਵੀ ਪ੍ਰਕਾਰ ਦੀ ਕੋਈ tractor ਵਿੱਚ ਕਮੀ ਨਹੀਂ ਛੱਡੀ ਵੀਰ ਨੇ। ਹੋਰ ਵੀ ਵੀਰ ਕੋਲ ਤਿਆਰ ਕੀਤੇ ਹੋਏ tractor ਆਉਂਦੇ ਜਾਂਦੇ ਹੀ ਰਹਿੰਦੇ ਹਨ। ਮੋਬਾਈਲ ਨੰਬਰ ਵੀਰ ਨੇ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਹੈ। ਬਾਕੀ ਤੁਸੀਂ tractor ਨੂੰ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਵੀਰ ਜੀ, tractor ਵੇਖਣ ਦੇ ਉੱਨੀ ਸੌ ਇਕਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਲਰਨਰ ਦਾ ਨੰਬਰ ਆ tractor ਵੀਰੇ।
ਕਿਸੇ ਵੀ ਪ੍ਰਕਾਰ ਦੀ ਮੋਡੀਫਿਕੇਸ਼ਨ ਵਿੱਚ ਕੋਈ ਕਮੀ ਨਹੀਂ ਹੋਵੇਗੀ।
ਵਧੀਆ ਤਿਆਰ ਕੀਤਾ ਹੋਇਆ tractor ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਆਪਣੇ ਚੈਨਲ ਤੋਂ ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ, ਕਿਸੇ ਵੀ ਵੀਰ ਕੋਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ ਐਡ ਕਰਾਉਣ ਲਈ। ਧੰਨਵਾਦ।